ਮੈਂ ਜੀ ਸੁਖਜਿੰਦਰ ਸਿੰਘ ਪੰਜਾਬ ਐਸ ਪ੍ਰਧਾਨ ਕਿਸਾਨ ਜੁਨੀਅਨ ਮਾਡਾ ਕਿਸਾਨ ਸੰਘਸ਼ਮਟੀ ਸੁਖਜਿੰਦਰ ਸਿੰਘ ਲੰਬੜਾ ਕਤਵਾਲ ਤੋਂ ਮੈਂ ਕਿਸਾਨ ਆਗੂ ਹੋਣ ਕਾਰਨ ਮੈਂ ਹੀ ਇੱਥੇ ਆ ਮਿਲ ਚ ਪੰਜਾਬ ਮਿਲ ਚ ਖੜੇ ਆ ਇੱਥੇ ਕਿਸੇ ਮਸਲੇ ਚ ਆਹੀ ਆ ਇੱਥੇ ਬਹੁਤ ਜ਼ਿਆਦਾ ਜਾੜ ਜਿਹੜਾ ਜਾੜ ਦਾ ਨੂੰ ਕਿਸੇ ਨੇ ਵੇਖਿਆ ਨੀਗਾ ਕਿਸਾਨਾਂ ਵਾਸਤੇ ਜਿਹੜੀਆਂ ਸੱਡ ਕੋਈ ਨਹੀਂ ਅੱਜ ਬਾਰਸ਼ ਪੈ ਰਹੀ ਹੈ ਬਹੁਤ ਜ਼ਿਆਦਾ ਤੇ ਕੋਈ ਕਿਤੇ ਖੜੋਣ ਨੂੰ ਥਾਂ ਨਹੀਂ ਅਸੀਂ ਜੀਐਮ ਸਾਹਿਬ ਨੂੰ ਇਸੇ ਕੰਮ ਮਿਲਣ ਆਏ ਹਾਂ ਉਹ ਕਹਿ ਰਹੇ ਸੀ ਵੀ 9 ਕਰੋੜ ਰੁਪਇਆ ਜਿਹੜਾ ਸਰਕਾਰ ਨੇ ਦੇਣਾ ਸੀ ਉਹ ਸਾਨੂੰ ਦਿੱਤਾ ਨਹੀਂ ਤੇ ਅਸੀਂ ਬਣਾ ਨਹੀਂ ਸਕੇ ਅਸੀਂ ਉਹਨਾਂ ਨੂੰ ਇਹ ਕਹਿਣ ਆਏ ਆ ਬੇਨਤੀ ਕਰਨਾਂ ਕਿ ਕਿਸਾਨਾਂ ਵਾਸਤੇ ਕੀ ਆ ਕਿਸਾਨ ਰੋੜ ਰਹੇ ਨੇ ਭਿੱਜ ਭਿੱਜ ਕੇ ਉੱਥੇ ਉਹਨਾਂ ਨੂੰ ਖਲੋਣ ਨੂੰ ਥਾਂ ਨਹੀਂਗਾ ਉਹ ਕਿੱਥੇ ਖਲੋਣ ਤੁਸੀਂ ਤੇ ਜਿਹੜੇ ਮੁਲਾਜ਼ਮ ਨੇ ਉੱਥੇ ਲੋਹੰਦਰਾ ਚ ਵੜ ਕੇ ਭਿੱਜ ਕੇ ਆ ਗਏ ਤੇ ਅੰਦਰ ਵੜ ਗਏ ਕਿਸਾਨ ਭਿੱਜ ਕੇ ਕਿੱਥੇ ਵੜਨ ਉੱਥੇ ਕੋਈ ਥਾਂ ਨਹੀਂ ਖਲੋਣ ਦੀ ਅਸੀਂ ਉਹਨਾਂ ਨੂੰ ਕਿਹਾ ਵੀ ਸੱਦਾ ਬਣਾਓ ਤੇ ਜਾਣ ਸਹੀ ਕਰੋ ਤੇ ਗੋਡੇ-ਗੋਡੇ ਪਾਣੀ ਆ ਜਾੜ ਦੇ ਵਿੱਚ ਆਟਮ ਤੇ ਉਹਨਾਂ ਨੇ ਇਹ ਅੱਗੋਂ ਪ੍ਰੋਬਲਮ ਦੱਸਤੀ ਆ ਵੀ ਸਾਡੇ ਕੋ ਬਜਟ ਨਹੀਂ ਸਾਡੇ ਕੋ 9 ਕਰੋੜ ਰੁਪਇਆ ਜਿਹੜਾ ਇੱਕ ਸਰਕਾਰ ਨੇ ਦੇਣਾ ਸੀ ਉਹ ਸਾਨੂੰ ਦਿੱਤਾ ਨਹੀਂ ਅਸੀਂ ਕਾਦਾ ਬਣਾਈਏ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਵੀ ਉਹਨਾਂ ਦਾ ਪੈਸਾ ਜਿਹੜਾ 9 ਕਰੋੜ ਦਿੱਤਾ ਜਾਵੇ ਤੇ ਜਾੜ ਤੇ ਜਿਹੜਾ ਵਧੀਆ ਬਣ ਸਕੇ ਸੱਡਾਂ ਬਣ ਸਕਣ ਤੇ ਕਿਸਾਨ ਜਿਹੜੇ ਨੁਕਸਾਨੀ ਹੋ ਸਕਣ ਇਹ ਬਹੁਤ ਵੱਡੀ ਪ੍ਰੋਬਲਮ ਹੈ ਇੱਕ ਪ੍ਰੋਬਲਮ ਇੱਥੇ ਇਹ ਵੀ ਆ ਵੀ ਪੇਮੈਂਟ ਇਹਨਾਂ ਦੀ ਸਹੀ ਨਹੀਂ ਪੈ ਰਹੀ ਸਰਕਾਰੀ ਮਿਲਦੀ ਜਿਹੜੀ ਪੇਮੈਂਟ ਆ ਦੂਜੀਆਂ ਪੇਮੈਂਟਾਂ ਜਿਹੜੀਆਂ ਨਹੀਂ ਸਹੀ ਪੈ ਰਹੀਆਂ ਉਹ ਪੇਮੈਂਟਾਂ ਦੀ ਵੀ ਬੇਨਤੀ ਆ ਵੀ ਪੇਮੈਂਟ ਵੀ ਜਲਦੀ ਤੋਂ ਜਲਦੀ ਇਹਨਾਂ ਦੀ ਕਿਸਾਨਾਂ ਦੀ ਪਾਈ ਜਾਏ ਤੇ ਕਿਸਾਨ ਜਿਹੜਾ ਥੋੜਾ ਬੋਤਾ ਜਿੱਥੇ ਵੀ ਕਿਤੇ ਪੈਸੇ ਦੇਣੇ ਆ ਠੇਕੇ ਦੇਣੇ ਆ ਹੋਰ ਕਈ ਕੰਮ ਕਰਨੇ ਆ ਉਹ ਦੇ ਸਕਣ ਮੈਂ ਬਲਜਿੰਦਰ ਸਿੰਘ ਮਾਝਾ ਕਿਸਾਨ ਸੰਘਰਸ਼ ਕਮੇਟੀ ਬਲਾਕ ਪ੍ਰਧਾਨ ਤਰੰਗਲਾ ਅੱਜ ਆਪਾਂ ਜਿਹੜੇ ਆ ਪਨਿਆਲ ਮਿਲ ਸ਼ੂਗਰ ਮਿਲ ਚ ਆਏ ਆ ਜੀ ਐਮ ਸਾਹਿਬ ਨੂੰ ਮਿਲਣੇ ਇੱਕ ਬੇਨਤੀ ਕਰਨ ਆਏ ਆ ਅਸੀਂ ਕਿ ਜੋ ਇੱਥੇ ਕਿਸਾਨ ਗੰਨਾ ਲੈ ਕੇ ਆਉਂਦੇ ਆਪਣੇ ਟਰੈਕਟਰ ਲੈ ਕੇ ਆਉਂਦੇ ਆ ਉਹਨਾਂ ਦੇ ਬੈਠਣ ਨੂੰ ਉਹਨਾਂ ਦੇ ਕੋਈ ਬਾਥਰੂਮ ਵਾਸਤੇ ਜਾਂ ਕੰਟੀਨ ਦੀ ਕੋਈ ਵੀ ਸਹੂਲਤ ਨਹੀਂ ਆ ਅੱਜ ਇੰਨੀ بارش ਹੋ ਰਹੀ ਆ ਕਿਸਾਨ ਟਰਾਲੀਆਂ ਦੇ ਥੱਲੇ ਵੜੇ ਆ ਤੇ ਕੋਈ ਹਾਦਸਾ ਹੋਣ ਤੋਂ ਪਹਿਲਾਂ ਜਿਹੜੇ ਇੱਥੇ ਟੀਨ ਛੱਡਾ ਪਾ ਗਏ ਵਧੀਆ ਬਾਥਰੂਮ ਤੇ ਕੰਟੀਨ ਦਾ ਜਿਹੜਾ ਪ੍ਰਬੰਧ ਕਰਨਾ ਚਾਹੀਦਾ ਲੇਕਿਨ ਜਦੋਂ ਅਸੀਂ ਆਪਣੀ ਪ੍ਰੋਬਲਮ ਜੀਐਮ ਸਾਹਿਬ ਨੂੰ ਦੱਸੀ ਤੇ ਜੀਐਮ ਸਾਹਿਬ ਨੇ ਅੱਗੋਂ ਇੱਕ ਹੋਰਾਨੂੰ ਪ੍ਰੋਬਲਮ ਕ੍ਰੀਏਟ ਕਰਤੀ ਕਿ ਦੇਖੋ ਜੀ 9 ਕਰੋੜ ਰੁਪਇਆ ਜਿਹੜਾ ਸਰਕਾਰ ਨੇ ਜਿਹੜਾ ਮੇਲ ਦੀ ਮੈਂਟੀਨੈਂਸ ਵਾਸਤੇ ਦੇਣਾ ਸੀ ਤੇ ਉਹਨਾਂ ਨੇ ਦਿੱਤਾ ਨਹੀਂ ਤੇ ਅਸੀਂ ਛੱਡਾਂ ਕਿੱਥੋਂ ਬਣਾਈਏ ਤੇ ਮੈਂ ਸਰਕਾਰ ਦੇ ਧਿਆਨ 'ਚ ਇਹੋ ਗੱਲ ਲਿਆਉਣਾ ਚਾਹੁੰਦਾ ਕਿ ਤੁਸੀਂ ਜਦੋਂ ਉਦਘਾਟਨ ਕਰਕੇ ਗਏ ਇੱਥੇ ਭਗਵੰਤ ਮਾਨ ਸਾਹਿਬ ਆਏ ਇੱਥੇ ਲੋਕਲ ਜੋ ਹਲਕਾ ਚਾਰ ਸ਼ਮਸ਼ੀਰ ਸਿੰਘ ਆਏ ਹੋਰ ਇਹਨਾਂ ਦੇ ਜੋ ਚੇਅਰਮੈਨ ਵਗੈਰਾ ਆਏ ਯਾਰ ਤੁਸੀਂ ਇੱਥੇ ਇਹ ਨਹੀਂ ਵੇਖਿਆ ਕਿ ਕਿਸਾਨਾਂ ਨੇ ਕਿੱਥੇ ਬਹਿਣਾ ਜੇ ਅੱਜ ਕਿਸਾਨ ਗੋਡੇ-ਗੋਡੇ ਪਾਣੀ 'ਚ ਖੜੇ ਆ ਤੇ ਭਗਵੰਤ ਮਾਨ ਸਾਹਿਬ ਆਪਣੇ ਆਫਿਸ 'ਚ ਬੈਠੇ ਆ ਜਾਂ ਜੀਐਮ ਸਾਹਿਬ ਆਪਣੇ ਆਫਿਸ 'ਚ ਬੈਠੇ ਆ ਤੇ ਕਿਸਾਨ ਕਿੱਥੇ ਬੈਠਣ ਇਸ ਕਰਕੇ ਜਿਹੜੀ ਆ ਅਸੀਂ ਪੂਰਨ ਜੋਰ ਜਿਹੜੀ ਕਿਸਾਨਾਂ ਵੱਲੋਂ ਜਿਹੜੀ ਆ ਭਗਵੰਤ ਮਾਨ ਸਰਕਾਰ ਨੂੰ ਚੇਤਾਵਨੀ ਕਰਦੇ ਆ ਕਿ ਜੋ ਸਰਕਾਰੀ ادارے ਆ ਜੋ ਪੁਨਿਆੜ ਮੇਲਾ ਉਹਦੇ ਵਿੱਚ ਬਿਲਕੁਲ ਧਿਆਨ ਇਸ ਟਾਈਮ ਨਹੀਂ ਦਿੱਤਾ ਜਾ ਰਿਹਾ ਇਹ ਜਲ ਗੌਰ ਕੀਤੀ ਜਾਏ ਤੇ ਕਿਸਾਨਾਂ ਦਾ ਜਿਹੜਾ ਬਣਦਾ ਹੱਕ ਆ ਉਹਨਾਂ ਦੀਆਂ ਪੇਮੈਂਟਾਂ ਜਿਹੜੀਆਂ ਉਹ ਤੁਸੀਂ ਬੜੀਆਂ ਲੇਟ ਕਰ ਰਹੇ ਹੋ 60 ਰੁਪਏ ਦੀ ਸਬਸਿਡੀ ਆਣੀ ਆ 70 ਰੁਪਏ ਸਬਸਿਡੀ ਆਣੀ ਆ ਨਾਲ ਦੀ ਨਾਲ ਪੇਮੈਂਟਾਂ ਕਰਕੇ ਜਲਦੀ ਤੋਂ ਜਲਦੀ ਜਿਹੜੀਆਂ ਕਿਸਾਨਾਂ ਦੇ ਖਾਤੇ ਪਾਇ ਜਾਣ ਤਾਂ ਅਗੇ ਕਿਸਾਨਾਂ ਨੇ ਜੋ ਆਪਣੇ ਰੋਜ਼ਮਰ ਰੋਜ਼ਮਰ ਦੇ ਖਰਚੇ ਕਰਨੇ ਆ ਘਰਾਂ ਦੇ ਵਿੱਚ ਉਹ ਕਿਸਾਨੀ ਤੇ ਹੀ ਨਿਰਭਰ ਨੇ ਸਾਰੇ ਤੇ ਇਸ ਕਰਕੇ ਫਿਰ ਦੂਜੀ ਗੱਲ ਹੋਰ ਆ ਕਿ 2 ਸਾਲ ਹੋ ਗਿਆ ਮਿਲ ਨੂੰ ਵਢੀ ਹੋਈ ਨੂੰ ਤਿਆਰ ਹੋਈ ਨੂੰ ਇਹਨਾਂ ਨੇ ਬਿਲਕੁਲ ਝਾੜਵਲ ਧਿਆਨ ਨਹੀਂ ਦਿੱਤਾ ਕਿ ਟਰੈਕਟਰ ਕਿੱਥੇ ਲੱਗਣੇ ਆ ਮੀਨ ਨੇਰੀਜ ਦੇ ਵਿੱਚ ਜਿਹੜਾ ਕਿਸਾਨਾਂ ਨੇ ਕਿੱਥੇ ਬੈਣਾ ਖਲੋਣਾ ਇਸ ਕਰਕੇ ਇਸ ਦੇ ਸਬੰਧ ਵਿੱਚ ਆਪਾਂ ਜਿਹੜੀਆਂ ਹੁਣ ਥੋੜੇ ਦਿਨਾਂ ਦੇ ਵਿੱਚ ਇੱਥੇ ਜਿਹੜੋ ਜੋ ਹਲਕਾ ਅੰਚਾਰ ਦੇ ਸ਼ਮਸ਼ੀਰ ਸਿੰਘ ਆ उन्होंने भी कोई एक मीटिंग रखा तो सरकार तक अपनी जी गल पहुँचाने की कोशिश करा धनबाद जी इस बार मैं आपको जानकारी दे रहा हूँ कि पिछले साल के पीछा इस साल गन्ना जो है पैंतालीस लाख ,00 कुंटल बांध किया गया है और पूरी संभावना है कि ये पैंतालीस लाख कुंटल मिलेगा और इससे पहले जमींदार बहुत कम थे अट्ठाईस के आस थे इस बार बाट के आस हैं जो इतने जमींदारों को प्रॉफिट होगा ये फैक्ट्री जो है जमींदारों के वास्ते लगाई गई है और ज़मींदार इससे बहुत प्रभावित होंगे और ये फैक्ट्री जो है इसे को जनरेशन भी स्टार्ट कर दिया गया है और अभी तक करीब छब्बीस लाख रुपए की बिजली भी बेच दी है बन गई लाम बेच चुके हैं एक्सपोर्ट कर चुके हैं प्लांट के बारे में अभी फिलहाल ड्राप किया हुआ है क्योंकि अभी वायबिलिटी उसकी नहीं थी पीपी -पी मोड पर इसको टेंडर लगाया गया था लेकिन कोई कोटेशन नहीं आया फर्दर गवर्नमेंट का जो भी डिसीजन आगा उस हिसाब से इसका काम किया जाएगा गन्ना मेले हाँ, में काफी गन्ना आ रहा है आजकल किसानों को तो मुश्किल आई वहां कोई चिकड़ के को बैठने के लिए कोई शड नहीं बना कोई गन्ने की ट्रॉ बैठ कर टाइम पास कर रहे हैं उसको किसान आपको चढ़ करके भी गया इसके बारे में सब क्या कहता एक्चुअली ज़मींदारों की जितनी भी प्रॉब्लम है धीमे धीमे सारी उनकी शार्ट आउट करते जा रहे हैं उनकी सॉल्व करते जा रहे हैं और जो भी प्रॉब्लम है जमींदार को आ रही हैं इन फ्यूचर कम होती चली जाएंगी और धीमे धीमे उनकी समाप्ति हो जाएंगी कुछ यार्ड की की प्रॉब्लम है वो यार्ड काफ़ी हद तक बना दिया गया कुछ चीज़ें रह गई हैं वो भी हम लोग कर रहे हैं कुछ पैसा गवर्नमेंट की तरफ से आने वाला है वो भी आ जाएगा तो यार्ड पूरी तरह से कंप्लीट हो जाएगा। तो शर्ट की कोट मांग कर रहे हो बैठने की शर्ट या कंटीन अच्छी होनी चाहिए शर्ट के लिए जो हमारे पास पुराने स्क्रैप है उसे हम उनका सेट बनवा देंगे और मेरे ख्याल से आठ दस दिन बाद कंप्लीट भी हो जाएगा फिलहाल उनको जमीदारों को कोई दिक्कत नहीं आएगी